ਵਾਹ ਜੀ ਵਾਹ, ਸਿੰਘ ਸਾਹਿਬ ਦੇਖੋ ਜੀ, ਗੁਰਦੁਆਰਾ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਦਰਸ਼ਨ ਕਰੋ ਜੀ ਸਿੱਖ ਸੰਗਤਾਂ। ਸਿੰਘ ਸਾਹਿਬ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ।
ਸ੍ਰੀ ਵਾਹਿਗੁਰੂ ਵਾਹਿ ਪ੍ਰਭੂ। ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ, ਫਿਰਤ ਫਿਰਤ ਪ੍ਰਭ ਆਇ ਤੁਮ ਹਰ ਜਾਣ ਹੋ ਆਪੇ। ਹਮ ਰੁਲਤੇ ਫਿਰਤੇ ਜਿਤ ਮਿਲਿਐ ਚੁਕੇ ਸੋਗ ਸੰਤਾਪੇ।
ਕਿਰਪਾ ਕਰੋ ਦੀਨ ਕੇ ਕੋਈ ਮਾਟੀ ਕਾ ਸੁਆਮੀ ਮਾਨਸ ਕੀ ਗਤੀ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇਛੋ ਸੋਈ ਫਲ ਪਾਵੋ, ਫਿਰ ਦੂਖ ਨਾ ਵਿਆਪੈ ਕੋਈ, ਫਿਰ ਦੂਖ ਨਾ ਵਿਆਪੈ ਕੋਈ।
ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ। ਜੀਉ ਮਹਾਰਾਜ ਆਨੰਦ ਗੁਣ ਨਿਧਾਨ, ਅਨੁ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ।
ਸੰਤ
ਨਾਨਕ
ਤੇਨਾ ਬਸੰਤ ਹੈ,
ਨਾਨਕ ਬਸੰਤ ਹੈ, ਨਾਨਕ ਤਿਨਾ ਬਸੰਤ ਹੈ।
ਤੇਨਾ
ਨਾਨਕ ਮਨ ਤਨ ਸੁਖੀ ਹੋਏ,
ਅੰਤ ਮਿਲੇ ਗੋਪਾਲ। ਹਰ ਕਾ ਨਾਮ ਧਿਆਇ ਕੈ ਹੋ ਹਰਿਆ ਪਾਈ, ਕਰਮ ਲਿਖਨ ਤੇ ਸੁਹਾਈ।
ਪਾਈਐ ਇਹ ਰੁੱਤ ਸੁਹਾਈ।
ਵੰਡ ਤੇ ਗੁਣ
ਮੋਲਿਆ ਅੰਮ੍ਰਿਤ ਫਲ ਪਾਈ,
ਸਭ ਸੁਖ ਉਪਜੈ ਲਥੀ ਸਭ ਛਾਈ।
ਸਭ
ਨਾਨਕ ਸਿਮਰੈ ਨਿਰਭਉ ਨ ਧਾਈ, ਨਾਨਕ ਸਿਮਰੈ ਏਕ ਨਾਮ ਨਿਰਭਉ ਨ ਧਾਈ।
ਏਕ ਨਾਮ ਸਿਮਰੈ ਏਕ ਨਾਮ। ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋ ਹਰਿਆ ਪਾਈ, ਕਰਮ ਲਿਖਨ ਤੇ ਪਾਈਐ ਇਹੋ ਰੁੱਤ ਸੁਹਾਈ। ਵਣ ਤ੍ਰਿਣ ਤ੍ਰਿਭਵਨ ਮੋਲਿਆ ਅੰਮ੍ਰਿਤ ਫਲ ਪਾਈ, ਮਿਲ ਸਾਧੂ ਸੁਖ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇ। ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰ ਜੀ।
ਪੰਜੇ ਬਦੇ ਮਹਾਬਲੀ ਕਰ ਸੱਚਾ ਆਪਣੇ ਚਰਨ ਪਾਇਨ
ਸੱਚਾ ਢੋਆ ਵਿੱਚ ਦਿਓ ਖੜੋਆ, ਨਿਤ ਨਵਾਂ ਰੋਆ।
ਰੋਗ ਸੋਗ ਸਮਿਟ ਗਏ ਨਾਮ ਧਿਆਇ ਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਨਾਨਕਾ ਪੰਜੇ ਬੱਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਚ ਪਾਇਨ ਵਿੱਚ ਦਿਓ ਖੜੋਆ। ਰੋਗ ਸੋਗ ਸਮਟ ਗਏ ਨਿਤ ਨਵਾਂ ਰੋਆ। ਦਿਨ ਰੈਣ ਨਾਮ ਧਿਆਏਂਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਾ ਨਾਨਕਾ ਸੋਈ ਫਿਰ ਹੋਆ।
ਅਬ ਕਲੂ ਆਇਓ ਰੇ ਇਕ ਨਾਮ ਬੋਵੋ।
ਬੋਵੋ ਬੋਵੋ
ਅਬ ਕਲੂ ਆਇਓ ਰੇ ਇਕ ਨਾਮ ਬੋਵੋ।
ਕਲੂ ਆਇਓ ਰੇ ਬੋਵੋ ਬੋਵੋ।
ਅਨਰੁੱਧ ਨਾਹੀ ਨਾਹੀ ਮਨ ਭਾਗੇ।
ਹਰ ਚੇਤ ਮਨ ਮੇਰੇ, ਹਰ ਚੇਤ ਮਨ ਮੇਰੇ, ਹਰ ਚੇਤ ਮਨ ਮੇਰੇ, ਹਰ ਚੇਤ ਮਨ ਮੇਰੇ।
ਮਨ ਮੇਰੇ ਮਨ ਮੇਰੇ।
ਪਾਣੀ ਲੈ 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 ਲੈ।
ਲੈ ਲਾ ਮੈਂ ਮੱਛੀ ਨਾ ਹੱਥ 'ਚ ਆ ਜਾਵੇ ਮੱਛੀ।
ਲੈ ਲੈ ਪੁੱਤ।
ਆ ਜੀ ਫੇਰ ਆ ਗਈਆਂ ਵਾਪਸ। ਆਹ ਉਧਰੋਂ ਇੱਧਰ ਨੂੰ ਆ ਗਿਆ। ਆਹ ਸਦਕੇ ਦੇਖ, ਵਾਹ ਜੀ ਵਾਹ, ਦੇਖ ਅਬ ਕਲੂ ਆਇਓ ਰੇ ਇੱਕ ਨਾਮ ਬੋ। ਪ੍ਰਸ਼ਾਦ ਦੇਖ ਲੈ ਲਓ। ਵਾਹ ਧੰਨ। ਮਾਣ ਕਰੋ ਤੁਧ ਉੱਪਰ ਮੇਰੇ ਪ੍ਰੀਤਮ ਪਿਆਰੇ। ਵਾਹਿਗੁਰੂ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਗੁਰਦੁਆਰਾ ਜੋਤੀ ਸਰੂਪ, ਝੂਲਤੇ ਨਿਸ਼ਾਨ ਹੈ ਪੰਥ ਮਹਾਰਾਜ ਕੇ। ਪਰੇ ਪਿਆਰੇ
ਰਾਖੋ ਆਪਣੀ ਸ਼ਰਨ ਪ੍ਰਭ।
ਆ ਵਾਹਿ ਖਾਲਸਾ। ਧਾਰੇ ਮਾਣ ਕਰਾਂ ਤੁਧ। ਜੋੜਿਆਂ ਦੀ ਸੇਵਾ ਲਓ ਜੀ। ਧੰਨ ਸਤਿਗੁਰੂ ਵਾਹਿਗੁਰੂ। ਆ ਗਏ ਜੀ ਜੋੜੇ ਵਾਹਿ ਖਾਲਸਾ।